ਡਰੇ। ਇਹਨਾਂ ਵੇਖਿਆ ਹੁਣ ਲਾਲਚ ਲਈ। ਨਾਜ਼ਮ ਵਜ਼ੀਰ ਖਾਂ ਕਹਿੰਦਾ, ਵੱਡੇ ਹੋ ਗਏ ਤੇ ਸ਼ਹਿਜ਼ਾਦੀਆਂ ਦੇ ਟੋਲੇ। ਜਿਹੜਾ ਨਾਜ਼ਮ ਵਜ਼ੀਰ ਖਾਂ ਰਾਜਾ, ਮਾਨਸ ਬਪੁੜਾ ਕਿਆ ਸਾਲਾਹੀ ਕਿਆ ਤਿਸ ਕਾ ਮੁਹਤਾਜਾ, ਰੱਜ ਵਾਹਿਗੁਰੂ ਹੀ ਬਖਸ਼ਦਾ ਹੈ। ਜੂਝੇ ਸ਼ਹੀਦ ਬਣੇ, ਉਹਨਾਂ ਦਾ ਨਾਮ ਰਹਿੰਦਾ। ਤੁਸੀਂ ਸਿੱਖੀ 'ਚ ਵੇਖਿਓ, ਗੁਰੂ ਪਰਮੇਸ਼ਰ ਦੇ ਦਿਹਾੜਿਆਂ ਤੋਂ ਬਾਅਦ ਸੰਤ ਦੀ ਲੋਕਾਂ 'ਚ ਸਾਕਾ ਪ੍ਰਫੁੱਲਤ ਹੋ ਜਾਏਗਾ। ਰਹੀ ਗੱਲ ਮਾਇਆ ਨਾਲ ਰੱਜ ਆਉਣ ਦੀ, ਬੰਦੇ ਨੂੰ ਬੰਦਾ ਰੱਜ ਨਹੀਂ ਦੇ ਸਕਦਾ। ਆਪਾਂ ਵੇਖਿਆ ਸੰਤੋਖ ਸਿੰਘ ਨੇ ਤਹਿ ਤੁਮਰੇ ਦੁਐ ਭਰਾਤ ਪ੍ਰਹਾਰੇ ਸੰਗੀ ਸਿੰਘ ਸਗਲ ਸੋ ਮਾਰੇ। ਰੱਖਣਾ ਹੈ, ਕੋਈ ਰਜਾਈ ਤਲਾਈ ਨਹੀਂ ਦੇਣੀ। ਜਦੋਂ ਸੀਤ ਨੇ, ਠੰਡ ਨੇ ਹੱਡ ਚੀਰੇ ਤੇ ਸਵੇਰੇ ਆਪੇ ਹੀ ਇਹ ਝੁਕ ਕੇ ਦੀਨ ਇਸਲਾਮ ਵੱਲ ਆਉਣਗੇ। ਦੌੜ ਕੇ ਬੰਦੇ ਗੁਰਮਤਾ ਸੋਹਣੀ ਕਰਕੇ ਰੱਖਿਆ। ਸਾਹਿਬਜ਼ਾਦਿਓ ਆਵਾਜ਼ ਉੱਠੀ ਹੈ, ਛੱਡ ਦੇਣਾ ਚਾਹੀਦਾ ਬੱਚੇ। ਸਾਡਾ ਮਸਲਾ ਗੁਰੂ ਗੋਬਿੰਦ ਸਿੰਘ ਤਾਈਂ ਹੈ। ਸੁੱਚਾ ਰਾਮ ਕਿਰਤ ਘੰਟਾ ਉਠਾਵੇਗਾ। ਇਹ ਭੁੱਲ ਗਿਆ ਵੀ ਜਿਹੜਾ ਜੰਜੂ ਗਲ ਵਿੱਚ ਪਾਇਆ, ਇਹਨਾਂ ਦੇ ਬਾਬੇ ਨੇ ਬਖਸ਼ਾਇਆ। ਤਿਲਕ ਜੰਜੂ ਰਾਖਾ ਪ੍ਰਭੁ ਤਾ ਕਾ ਕੀਨੋ ਬੰਦੋ ਕਲੂ ਮਹਿ ਸਾਕਾ। ਪਰ ਜਿਹੜਾ ਲਾਲਚੀ ਬੰਦਾ ਹੈ ਨਾ, ਤਕੱਬਰੀ ਬੰਦਾ ਹੈ, ਉਹ ਚਾਪਲੂਸੀ ਇਸ ਲਈ ਕਰਦਾ ਹੈ ਕਿ ਜਿੰਨਾ ਮੈਂ ਹੁਕਮਰਾਨ ਨੂੰ ਖੁਸ਼ ਕਰ ਲਵਾਂ, ਓਡਾ ਵੱਡਾ ਰੁਤਬਾ ਮਿਲੇਗਾ। ਭਾਈ, ਜਿਹੜੇ ਜੂਝਦੇ ਨੇ, ਵਿਕਾਰਾਂ ਨੂੰ ਜਿੱਤ ਗਏ, ਜੂਝ ਕੇ ਤੇ ਸੰਤ ਬਣੇ। ਉਸ ਤੋਂ ਬਾਅਦ ਇੱਕ ਉਹ ਸੂਰਾ ਜਿਹੜਾ ਵਿਕਾਰਾਂ ਨੂੰ ਲੜ ਕੇ ਜਿੱਤੇ ਸੰਤ ਬਣਦਾ, ਉਹ ਸੂਰਾ ਜਿਹੜਾ ਦੀਨ ਲਈ ਆਪਾ ਵਾਰੇ, ਉਹ ਸ਼ਹੀਦ।
ਸੇਵਾ ਮਹਾਂਪੁਰਖਾਂ ਨੇ ਇਹ ਜ਼ਿੰਮੇਵਾਰੀ ਲਈ। ਸੋ ਇਹਨਾਂ ਮਹਾਂਪੁਰਖਾਂ ਦਾ ਧੰਨਵਾਦ। ਉੱਥੇ ਮੈਂ ਸਾਡੇ ਸ੍ਰੀ ਮਾਨ ਸਾਹਿਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗਾਂਧਾ ਸਿੰਘ ਜੀ ਪਬਲਿਕ ਸਕੂਲ ਬਰਨਾਲਾ ਵਿਖੇ ਸਮੂਹ ਮੈਨੇਜਮੈਂਟ ਵੱਲੋਂ, ਪ੍ਰਬੰਧਕ ਜਨਾਂ ਵੱਲੋਂ ਸਟੂਡੈਂਟਸ ਨੂੰ ਨਾਲ ਲੈ ਕੇ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਸਮਾਗਮ ਉਲੀਕੇ ਗਏ। ਔਰ ਇਹ ਬੜਾ ਵਧੀਆ ਉਪਰਾਲਾ ਹੈ। ਐਨੂਅਲ ਫੰਕਸ਼ਨ ਦੀ ਜਗ੍ਹਾ ਤੇ ਇਸ ਸਕੂਲ ਵਿੱਚ ਹਰ ਸਾਲ ਗੁਰਮਤਿ ਸਮਾਗਮ ਕਰਵਾਇਆ ਜਾਂਦਾ ਹੈ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੇ ਲਈ, ਕਿਉਂਕਿ ਆਪਾਂ ਜਾਣਦੇ ਹਾਂ ਧਰਮ ਨੂੰ ਪ੍ਰਫੁੱਲਤ ਕਰਨ ਲਈ ਜਿਹੜੀ ਅਗਲੇਰੀ ਪੀੜ੍ਹੀ ਹੈ, ਉਹਦਾ ਬਹੁਤ ਵੱਡਾ ਰੋਲ ਹੁੰਦਾ ਹੈ। ਤੇ ਜੇ ਆਪਣੀ ਅਗਲੇਰੀ ਪੀੜ੍ਹੀ ਅਣਜਾਣ ਰਵੇ ਇਤਿਹਾਸ ਤੋਂ, ਗੁਰਬਾਣੀ ਤੋਂ, ਫਿਰ ਸਿੱਖੀ ਨੂੰ ਪ੍ਰਫੁੱਲਤ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਤੋ ਜੇ ਸਾਹਿਬਜ਼ਾਦਿਆਂ ਦਾ ਆਪਾਂ ਏਜ ਫੈਕਟਰ ਵੇਖੀਏ, ਤੋ ਇਹਨਾਂ ਬੱਚਿਆਂ ਵਰਗਾ ਹੀ ਹੈ ਜਿਹੜੇ ਇੱਥੇ ਸਕੂਲ ਵਿੱਚ ਪੜ੍ਹਦੇ ਨੇ ਹਨ। ਔਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਤੋਂ ਇਹ ਵੀ ਸਮਝ ਪੈਂਦੀ ਹੈ, ਦੁਨੀਆ 'ਚ ਬਹੁਤ ਸ਼ਹਾਦਤਾਂ ਹੋਈਆਂ, ਸਾਰੇ ਧਰਮਾਂ ਦੇ ਸ਼ਹੀਦਾਂ ਦਾ ਸਤਿਕਾਰ ਹੈ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤਾਂ ਮਹਾਨ ਹੈ, ਉਹਨਾਂ ਕੋਲ ਆਪਸ਼ਨ ਹੈ, ਇਸਲਾਮ 'ਚ ਆ ਜਾਓ, ਆਪਣਾ ਧਰਮ ਛੱਡ ਦਿਓ, ਜਾਨ ਬਚ ਸਕਦੀ ਹੈ। ਫਿਰ ਵੀ ਉਹਨਾਂ ਮੌਤ ਨੂੰ ਪ੍ਰਵਾਨ ਕੀਤਾ। ਠੀਕ ਹੈ ਜੀ। ਸ਼ਹੀਦੀਆਂ ਬਹੁਤ ਹੋਈਆਂ, ਪਰ ਇਹਨਾਂ ਦੀ ਸ਼ਹਾਦਤ ਨੂੰ ਸਜਦਾ ਲਾਸਾਨੀ ਕਹਿ ਕੇ ਇਸ ਲਈ ਕੀਤਾ ਜਾਂਦਾ, ਇਹਨਾਂ ਨੇ ਸਿਰ ਖੁਸ਼ੀ ਦੇ ਨਾਲ ਧਰਮ ਤੋਂ ਨਿਛਾਵਰ ਕਰ ਦਿੱਤੇ ਔਰ ਇਨਸਾਨੀਅਤ ਦੇ ਧਰਮ ਦੇ ਲਈ ਆਪਾ ਵਾਰ ਦਿੱਤਾ। ਹਾਂਜੀ। ਫਿਰ ਪਰਮਾਤਮਾ ਡਿਜ਼ਾਈਨਰ ਆ ਸਾਰਿਆਂ ਦਾ, 84 ਲੱਖ ਜੂਨਾਂ ਨੇ ਡਿਜ਼ਾਈਨ ਕੀਤੀਆਂ। ਕਿਸੇ ਜੂਨ ਵਿੱਚ ਕਿਸੇ ਨੂੰ ਆਪਣੀ ਬਣਤਰ ਤੋਂ ਪ੍ਰੋਬਲਮ ਨਹੀਂ, ਇੱਕ ਬੰਦੇ ਨੂੰ ਹੀ ਆ। ਫਿਰ ਅਸੀਂ ਕੇਸ ਕੱਟਣ ਲੱਗੇ ਇਹ ਵੀ ਸੋਚਿਆ ਕਰੀਏ, ਚਾਹੇ ਸਨਾਤਨ ਮਤ ਵਿੱਚੋਂ ਆ, ਸਿੱਖਇਜ਼ਮ ਹੈ, ਬੁੱਧਿਸਟ ਲੋਕ ਨੇ, ਜੈਨਿਜ਼ਮ ਹੈ, ਇਸਲਾਮ ਹੈ, ਜਿੰਨੇ ਵੀ ਪੈਗੰਬਰ, ਅਵਤਾਰ, ਭਗਵਾਨ, ਮਹਾਂਪੁਰਸ਼, ਗੁਰੂ ਪੀਰ ਹੋਏ ਹੈ, ਕਿਸੇ ਨੇ ਪਰਮਾਤਮਾ ਦੀ ਡਿਜ਼ਾਈਨਿੰਗ 'ਚ ਦਖਲ ਨਹੀਂ ਕੀਤਾ। ਸ਼੍ਰੀ ਰਾਮਚੰਦਰ ਜੀ ਨੇ ਕੇਸ ਨਹੀਂ ਕਟਵਾਏ, ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਕੇਸ ਨਹੀਂ ਕਟਵਾਏ, ਗੁਰੂ ਨਾਨਕ ਸਾਹਿਬ, 10 ਗੁਰੂ ਸਾਹਿਬਾਨ, ਜੀਸਸ ਕ੍ਰਾਈਸਟ, ਮੁਹੰਮਦ ਸਾਹਿਬ, ਕਿਸੇ ਦੇ ਕੇਸ ਕੱਟੇ ਨਹੀਂ ਤੁਹਾਨੂੰ ਮਿਲਣਗੇ। ਤੋ ਪਰਮਾਤਮਾ ਦੀ ਰਚਨਾ ਨੂੰ ਜਦੋਂ ਆਪਾਂ ਬਦਲਦੇ ਹਾਂ, ਗਿਲਾ ਤਾਂ ਉਹ ਕਰੂਗਾ ਹੀ ਨਾ ਵੀ ਮੈਨੂੰ ਬਣਤਰ ਬਣਾਉਣੀ ਨਹੀਂ ਸੀ ਆਉਂਦੀ, ਵੀ ਤੂੰ ਸਿਆਣਾ ਹੋ ਗਿਆ ਮੇਰੇ ਨਾਲੋਂ। ਤੋ ਸਾਨੂੰ ਸੇਧ ਲੈਣੀ ਚਾਹੀਦੀ ਆ। ਗੁਰਮਤਿ ਦਾ ਵੀ ਸਿਧਾਂਤ ਆ ਵੀ ਜਿਹੜੇ ਕੇਸ ਆ ਇਹ ਸਵਾਸਾਂ ਨਾਲੋਂ ਵੀ, ਹਾਂਜੀ, ਸਿੱਖ ਨੂੰ ਪਿਆਰੇ ਆ। ਤੋ ਬੱਚਿਆਂ ਨੂੰ ਨਸ਼ੇ ਤੋਂ ਦੂਰ ਹੋਣਾ ਚਾਹੀਦਾ। ਔਰ ਮੈਂ ਦੇਖੋ, ਸਿੱਖੀ ਬੀਜ ਆ, ਸਿੰਘ ਰੁੱਖ ਆ, ਬੀਜ ਨੂੰ ਪਾਣੀ ਲਾਓਗੇ ਤਾਂ ਰੁੱਖ ਬਣਦਾ। ਤੋ ਠੀਕ ਆ, ਇਹ ਬੱਚੇ ਇੱਥੇ ਸਟੂਡੈਂਟਸ ਕੇਸ ਵੀ ਕੱਟੇ ਨੇ, ਪਰ ਜੇ ਕਥਾ ਕੀਰਤਨ ਦਾ ਪਾਣੀ ਲੱਗਦਾ ਰਿਹਾ ਤੇ ਰੁੱਖ ਬਣਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਗਾਂਧਾ ਸਿੰਘ ਪਬਲਿਕ ਸਕੂਲ ਬਰਨਾਲਾ ਦੇ ਸਮੂਹ ਪ੍ਰਿੰਸੀਪਲ ਅਤੇ ਸਮੂਹ ਸਟਾਫ ਤੇ ਸਾਰੇ ਹੀ ਬੱਚਿਆਂ ਵੱਲੋਂ, ਸਟੂਡੈਂਟਾਂ ਵੱਲੋਂ, ਮੈਨੇਜਮੈਂਟ ਕਮੇਟੀ ਵੱਲੋਂ ਸਤਿਗੁਰੂ ਦੇ ਚਾਰੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ, ਮਾਤਾ ਗੁਜਰ ਕੌਰ ਦੀ ਕੁਰਬਾਨੀ ਨੂੰ ਸਮਰਪਿਤ ਸਕੂਲ ਦੇ ਵਿੱਚ ਹੀ ਆਏ ਸਾਲ ਦੀ ਤਰ੍ਹਾਂ ਇਹ ਉਹਨਾਂ ਦੀ ਯਾਦ ਦੇ ਵਿੱਚ ਸਮਾਗਮ, ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਸਮੇਂ ਜਿੱਥੇ ਵੱਡੀ ਗਿਣਤੀ ਵਿੱਚ ਮਾਪੇ, ਸਾਡੇ ਸਕੂਲ ਦੇ ਬੱਚੇ, ਇਲਾਕੇ ਦੀਆਂ ਧਾਰਮਿਕ ਸੰਸਥਾਵਾਂ ਦੇ ਮੁਖੀ ਪਹੁੰਚੇ, ਉੱਥੇ ਨਿਰਮਲ ਸੰਪਰਦਾ ਦੇ ਨਾਲ ਸੰਬੰਧਿਤ ਸੰਤ ਮਹਾਤਮਾ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਉੱਥੇ ਬਹੁਤ ਹੀ ਸਤਿਕਾਰਤ ਸੰਤ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲੇ, ਜਿਨ੍ਹਾਂ ਦੀਆਂ ਬੜੀਆਂ ਵੱਡੀਆਂ ਸੇਵਾਵਾਂ ਨੇ, ਸੇਵਾ ਤੇ ਸਿਮਰਨ ਦੇ ਪੁੰਜ ਨੇ, ਉਹ ਵੀ ਇਸ ਸਮੇਂ ਉਹਨਾਂ ਨੇ ਹਾਜ਼ਰੀ ਭਰੀ। ਉੱਥੇ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ, ਜੋ ਭਾਈ ਬਿਧੀ ਚੰਦ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਨੇ, ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਰਾਗੀ ਹਜ਼ੂਰੀ ਰਾਗੀ ਜਥਾ ਭਾਈ ਗਗਨਦੀਪ ਸਿੰਘ ਜੀ, ਜੋ ਇਸ ਸਕੂਲ ਦੇ ਵਿੱਚੋਂ ਹੀ ਵਿੱਦਿਆ ਪੜ੍ਹ ਕੇ ਜਿਨ੍ਹਾਂ ਨੂੰ ਉਹ ਸੇਵਾ ਮਿਲੀ ਹੈ, ਉਹ ਵੀ ਇਸ ਸਮੇਂ ਪਹੁੰਚੇ, ਜਿਨ੍ਹਾਂ ਨੇ ਸਤਿਗੁਰੂ ਦਾ ਹਰੀ ਸਰਵਣ ਕਰਾਇਆ। ਸੋ ਬਾਬਾ ਬੰਤਾ ਸਿੰਘ ਹੋਰਾਂ ਨੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਦੀ ਸਾਰੀ ਜਿਹੜੀ ਦਾਸਤਾਂ ਸੀ, ਉਹ ਸਾਰਿਆਂ ਨੂੰ ਸਰਵਣ ਕਰਾਈ ਹੈ। ਅੱਜ ਇਹ ਕੁਰਬਾਨੀ ਹੈ ਸਾਹਿਬਜ਼ਾਦਿਆਂ ਦੀ, ਏਡੀ ਕੁਰਬਾਨੀ ਬਹੁਤ ਹੀ ਮੁਸ਼ਕਲ ਨਾਲ ਕਿਤੇ ਦੇਖਣ ਤੋਂ ਮਿਲਦੀ ਹੈ। ਪੋਹ ਮਾਘ ਦੀਆਂ ਰਾਤਾਂ ਜੇ ਅਸੀਂ ਉਹ ਅਨੁਭਵ ਕਰਦੇ ਹਾਂ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦਾ ਸਰਸਾ ਤੇ ਵਿਛੋੜਾ ਪੈ ਜਾਣਾ, ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਸ਼ਹਾਦਤ ਪਾਉਣੀ, ਇਹਨਾਂ ਦਾ ਨੀਹਾਂ ਦੇ ਵਿੱਚ ਚਿਣੇ ਜਾਣਾ, ਇਹ ਬਹੁਤ ਵੱਡੀਆਂ ਸ਼ਹਾਦਤ ਹੈ ਇਹਨਾਂ ਦੀ। ਸੋ ਸਤਿਗੁਰੂ ਕਿਰਪਾ ਕਰੇ ਕਿ ਅਸੀਂ ਸਾਰੇ ਹੀ ਉਹਨਾਂ ਦੀਆਂ ਸਿੱਖਿਆਵਾਂ ਗੁਰਮਤਿ ਅਨੁਸਾਰ ਜੋ ਉਹਨਾਂ ਨੇ ਸਾਡੇ ਲਈ ਕੁਰਬਾਨੀ ਦਿੱਤੀ ਹੈ, ਲਾਸਾਨੀ ਕੁਰਬਾਨੀ ਆ, ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਅਸੀਂ ਗੁਰਮਤਿ ਦੇ ਅਨੁਸਾਰ ਆਪਣਾ ਜੀਵਨ ਜੀਵੀਏ। ਸਾਡੀ ਸਮੂਹ ਮੈਨੇਜਮੈਂਟ ਕਮੇਟੀ ਵੱਲੋਂ ਬਾਬਾ ਕੇਵਲ ਕ੍ਰਿਸ਼ਨ ਜੀ ਨੇ, ਹੋਰ ਵੀ ਸਾਡੇ ਟਰੱਸਟੀ ਜਿੰਨੇ ਪਹੁੰਚੇ ਆ, ਸਾਰੀ ਮੈਨੇਜਮੈਂਟ ਕਮੇਟੀ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਸਾਡੇ ਬੱਚਿਆਂ ਵੱਲੋਂ ਮੈਂ ਸਾਰੇ ਹੀ ਜਿੰਨੀਆਂ ਵੀ ਆਈਆਂ ਹੋਈਆਂ ਸੰਤ ਸ਼ਖਸੀਅਤਾਂ ਤੇ ਜਿੰਨੇ ਵੀ ਸਭਾ ਸੁਸਾਇਟੀਆਂ ਦੇ ਨੁਮਾਇੰਦੇ, ਜਿੰਨੇ ਵੀ ਹੋਰ ਵਿਦਵਾਨ ਸੱਜਣ ਮਹਾਂਪੁਰਖ ਪਹੁੰਚੇ ਆ, ਮੈਂ ਸਭ ਦਾ ਧੰਨਵਾਦ ਕਰਦਾ, ਜੀ ਆਇਆਂ ਆਖਦਾ। ਸਾਡੇ ਸ਼ਹਿਰ ਦੀਆਂ ਜਿੰਨੀਆਂ ਸ਼ਖਸੀਅਤਾਂ ਆਈਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਭੀ ਸੱਚ,
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ
ਸਤਿਨਾਮ।